ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਹਰ ਇੱਕ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਇੱਕ ਤਾਂ ਤੂੰ ਗੱਲ ਸੁਣ ਲਾ ਮੰਡ, ਇੱਕ ਦੂਜਾ ਅਮਿਤ ਅਰੋੜਾ ਗੰਜਾ ਜਾ। ਤੁਸੀਂ ਦੋਨੇ ਸਾਡੇ ਸਿੰਘਾਂ ਨੂੰ ਹਮੇਸ਼ਾ ਗਲਤ ਕਹਿੰਦੇ ਹੋ। ਤੁਹਾਡੇ ਖੁਰਕ ਕਿਸ ਗੱਲ ਚੀਜ਼ ਦੀ ਆ? ਤੁਸੀਂ ਭਾਲਦੇ ਕੀ ਹੋ? ਖੁਰਕ ਕਾਹਦੀ ਉੱਠਦੀ ਹੈ ਤੁਹਾਡੇ? ਤੁਸੀਂ ਹਮੇਸ਼ਾ ਸਾਡੇ ਬੰਦੀ ਸਿੰਘਾਂ ਨੂੰ ਗਲਤ ਬੋਲਦੇ ਹੋ, ਹਮੇਸ਼ਾ ਤੁਸੀਂ ਸਿਮਰਨਜੀਤ ਸਿੰਘ ਮਾਨ ਨੂੰ ਗਲਤ ਬੋਲਦੇ ਹੋ। ਜੇ ਤੁਹਾਡੇ 'ਚ ਐਡੀ ਹਿੰਮਤ ਆ ਤਾਂ ਤੁਸੀਂ ਕਹੋ ਕਿ ਸਾਨੂੰ ਸਿਕਿਉਰਿਟੀ ਨਹੀਂ ਚਾਹੀਦੀ, ਸਰਕਾਰ ਨੂੰ ਕਹੋ ਕਿ ਵਾਪਸ ਲੈ ਲਓ। ਇੱਕ ਇਹੋ ਜਿਹੀ ਸਰਕਾਰ ਹੋਈ ਵੀ ਆ ਜਿਹੜੀ ਤੁਹਾਨੂੰ ਸਿਕਿਉਰਿਟੀ ਦਿੰਦੀ ਆ, ਤੁਹਾਡੇ 'ਚ ਕੱਢਣ ਪਾਉਣ ਨੂੰ ਕੁਝ ਹੈ ਹੀ ਨਹੀਂ। ਦੋਗਲੇ ਬੰਦੇ ਹੋ, ਅੰਦਰੋਂ ਡਰ ਆ ਤੁਹਾਡੇ, ਜਿਹੜੇ ਤੁਸੀਂ ਸਿਕਿਉਰਟੀਆਂ ਲਈ ਬੈਠੇ ਹੋ। ਅਮਿਤ ਅਰੋੜਾ ਊਂ ਤਾਂ ਆਪਦੇ ਆਪ ਨੂੰ ਕਹਿੰਦਾ ਮੈਂ ਲਵਾਏ ਨਾ। ਜੇ ਤੂੰ ਬਾਹਲਾ ਵੱਡਾ ਲਵਾਏ ਨਾ, ਫਿਰ ਕੱਲਾ ਕਿਉਂ ਨਹੀਂ ਜਾਂਦਾ ਕਿਤੇ ਪਾਸੇ? ਮੰਡ ਮੰਡ ਇਹਦੀ ਵੀ ਖੁਰਕ ਆ, ਇਹ ਵੀ ਨਹੀਂ ਬਿਨਾਂ ਸਿਕਿਉਰਿਟੀ ਤੋਂ ਕਿਤੇ ਜਾਂਦਾ। ਸਿਕਿਉਰਿਟੀ ਛੱਡ ਦੋ ਫਿਰ। ਜਦੋਂ ਅਸੀਂ ਕੁਝ ਕਰੀਏ ਤਾਂ ਸਰਕਾਰ ਉਲਟ ਹੋ ਜਾਂਦੀ ਆ, ਸਾਡੇ ਸਿੰਘਾਂ ਨੂੰ ਦੋਸ਼ੀ ਠਹਿਰਾਉਣ ਲੱਗ ਜਾਂਦੀ ਆ। ਜਦੋਂ ਇਹ ਬੋਲਦੇ ਆ ਸਾਡੇ ਸਿੰਘਾਂ ਬਾਰੇ, ਜਦੋਂ ਇਹ ਦੋਨੇ ਖੱਚਰ ਦੋਨੇ ਖੱਚਰ ਬੋਲਦੇ ਆ ਨਾ, ਇੱਕ ਤਾਂ ਜਿਹੜੇ ਮੀਡੀਆ ਵਾਲੇ ਇਹਨਾਂ ਦੀ ਨਾਲ ਦੀ ਨਾਲ ਪੋਸਟਾਂ ਪਾ ਪਾ ਕੇ ਇਹਨਾਂ ਦੀ ਵੀਡੀਓ ਚਲਾਉਣ ਲੱਗ ਜਾਂਦੇ ਆ। ਮੰਡ ਐਂ ਬੋਲਿਆ ਜੀ, ਅਮਿਤ ਅਰੋੜਾ ਐਂ ਬੋਲਿਆ ਜੀ, ਇੰਨਾ ਖੱਚਾਂ ਦੀਆਂ ਇੰਟਰਵਿਊ ਲੈਣ ਲੱਗ ਜਾਂਦੇ ਆ, ਆਪਦੇ ਚੈਨਲਾਂ ਤੇ ਚਲਾਉਣ ਲੱਗ ਜਾਂਦੇ ਆ। ਇਹਨਾਂ ਦੋਨਾਂ ਦਾ ਫਿਰਿਆ ਹੋਇਆ ਦਿਮਾਗ, ਮੈਂਟਲ ਅਪਸੈਟ ਹੋਏ ਵੇ ਨੇ। ਜੀ ਤਾਂ ਕਰਦਾ ਹੁੰਦਾ ਇਹਨਾਂ ਦੇ ਇੱਥੋਂ ਦੀ ਨਿਕਲ ਜੇ ਬਸ, ਫੇਰ ਟਿਕਣਗੇ ਦੋਨੋਂ ਜਾਣੇ। ਬਾਹਲੇ ਆਪਦੇ ਆਪ ਨੂੰ ਮਹਾਪੁਰਸ਼ ਸਿਆਣੇ ਕਹੀ ਜਾਣਗੇ। ਜਦੋਂ ਜੀ ਕਰਦਾ ਚੱਕ ਕੇ ਤੁਸੀਂ ਵੀਡੀਓ ਸਾਡੇ ਸਿੰਘਾਂ ਦੇ ਖਿਲਾਫ ਪਾਉਣ ਲੱਗ ਜਾਂਦੇ ਹੋ। ਜੇ ਹਿੰਮਤ ਆ ਤਾਂ ਫਿਰ ਟੱਕਰ ਜੋ ਨਾ ਕਿਸੇ ਦਿਨ ਕੱਲਮ ਕੱਲੀ, ਫਿਰ ਪਤਾ ਲੱਗ ਜੂ ਕੌਣ ਕਿੰਨੇ ਕੁ ਪਾਣੀ ਦੇ ਵਿੱਚ ਆ। ਕੱਲੇ ਤੁਸੀਂ ਕਿਤੇ ਜਾਂਦੇ ਨਹੀਂ, ਕੀ ਪਤਾ ਜੂਤ ਫਿਰਨਗੀ ਫਿਰੂਗੀ, ਲੋਕ ਤਿਆਰ ਬੈਠੇ ਨੇ। ਉਧਰੋਂ ਤੂੰ ਅਮਿਤ ਅਰੋੜਾ ਗੰਜਿਆ ਜਿਹਾ, ਤੂੰ ਕੀ ਕਹਿਣਾ, ਤੈਨੂੰ ਕਰੋੜਾਂ ਦੀ ਫਿਰੌਤੀ ਆਈ ਵੀ, ਲੋਕਾਂ ਨੂੰ ਆਈ ਵੀ ਹੈ ਕਿ ਤੈਨੂੰ ਮਾਰਨ ਵਾਸਤੇ ਕਰੋੜਾਂ ਰੁਪਇਆ ਫਿਰੌਤੀ ਦਿੰਦੇ ਨੇ। ਤੇਰਾ ਮੂੰਹ ਹੈਗਾ ਕਰੋੜਾਂ ਵਾਲਾ? ਤੈਨੂੰ ਤਾਂ ਕੋਈ ਫਿਰੌਤੀ ਕੀ ਦਸ ਰੁਪਏ ਨਾ ਦੇਵੇ ਫਿਰੌਤੀ ਵਾਸਤੇ। ਜੇ ਤੂੰ ਇਕੱਲਾ ਜਾਵੇਂ ਤੈਨੂੰ ਤਾਂ ਉਹ ਹੀ ਮਾਰ ਦੇਣਗੇ।
ਚੌੜਾ ਹੋ ਕੇ ਹੁੱਬ ਕੇ ਬੋਲਣ ਲੱਗ ਜਾਂਦਾ, ਮੈਂ ਲਵਾਏ ਨਾ ਹਿੰਦੂ ਜੱਟ ਲਵਾਏ ਨਾ। ਜੇ ਹਿੰਮਤ ਹੈ ਤਾਂ ਫਿਰ ਕੱਲਾ ਆਇਆ ਕਰ ਕਿਤੇ ਪਾਸੇ, ਜਦੋਂ ਜਾਣਾ ਨਾ ਕੱਲਾ ਜਾਇਆ ਕਰ, ਸਿਕਿਉਰਿਟੀ ਨੂੰ ਨਾਲ ਨਾਲ ਲੈ ਕੇ ਜਾਇਆ ਕਰ, ਫਿਰ ਮੰਨ ਲਾਂਗੇ ਹਾਂ ਤੂੰ ਹੈਗਾ ਲਵਾਇਨ। ਕੱਲੇ ਜਾਣ ਦੀ ਤੁਹਾਡੇ ਦੋਨਾਂ 'ਚ ਹਿੰਮਤ ਇੰਨੀ, ਮੂੰਹ ਤੋਂ ਉਦੀ ਜਾਂਦੇ ਹੋ, ਫਿਰ ਅੰਦਰ ਬੈਠੇ ਰਹਿੰਦੇ ਹੋ। ਤੁਹਾਨੂੰ ਦੋਨਾਂ ਨੂੰ ਤਾਂ ਦਵਾਈ ਦੀ ਲੋੜ ਆ। ਸਰਕਾਰ ਨੂੰ ਮੈਂ ਗੁਜ਼ਾਰਿਸ਼ ਕਰਦਾ, ਇਹਨਾਂ ਦੋਨਾਂ ਨੂੰ ਦਵਾਈ ਦਵਾਓ, ਨੀਂਦ ਵਾਲੀਆਂ ਗੋਲੀਆਂ ਦਿਓ। ਟੈਨਸ਼ਨ 'ਚ ਰਹਿੰਦੇ ਨੇ ਇਹ ਸਾਰਾ ਸਾਰਾ ਦਿਨ, ਪਾਗਲਾਂ ਵਾਂਗੂ ਬੂਥਾ ਚੱਕ ਕੇ ਬੋਲਣ ਲੱਗ ਜਾਂਦੇ ਨੇ। ਹੁਣ ਕੱਲ੍ਹ ਵੀ ਆ ਮੰਡ ਜਾ ਬੋਲ ਕੇ ਹਟਿਆ, ਭਾਨੇ ਸਿੱਧੂ ਬਾਰੇ ਬੋਲ ਕੇ ਹਟਿਆ, ਸਿਮਰਨਜੀਤ ਮਾਨ ਬਾਰੇ ਬੋਲ ਕੇ ਹਟਿਆ, ਲੱਖਾ ਸਿਧਾਣਾ ਬਾਰੇ ਬਈ ਬਾਰੇ ਬੋਲ ਕੇ ਹਟਿਆ। ਫਿਰ ਜਿੱਥੇ ਉਹ ਹੁੰਦੇ ਆ ਫਿਰ ਉੱਥੇ ਜਾ ਕੇ ਬੋਲਿਆ ਕਰਨਾ, ਜੇ ਹਿੰਮਤ ਹੁੰਦੀ ਹੈ। ਨੈੱਟ ਤੇ ਬੋਲਣਾ ਨਹੀਂ ਕੁਛ ਹੁੰਦਾ। ਤੁਹਾਡਾ ਜਦੋਂ ਜੀ ਕਰਦਾ ਚਵਲਾਂ ਦਾ, ਤੁਸੀਂ ਦੋਨੇ ਚਵਲਾਂ ਬੋਲਣ ਲੱਗ ਜਾਂਦੇ ਹੋ ਜਦੋਂ ਜੀ ਕਰਦਾ ਤੁਹਾਡਾ। ਦਵਾਈ ਮੱਲਮ ਕਿਸੇ ਦਿਨ ਮਿਲ ਜਾਣੀ ਹੈ ਜੀ, ਫਿਰ ਟਿਕ ਜਾਓਗੇ। ਸਰਕਾਰ ਨੂੰ ਚਾਹੀਦਾ ਇਹਨਾਂ ਤੋਂ ਇੱਕ ਤਾਂ ਸਿਕਿਉਰਿਟੀ ਵਾਪਸ ਲਓ, ਵਾਧੂ ਤੇ ਖਰਚੇ ਇਹਨਾਂ ਤੇ ਜਿਹੜੇ ਪਾ ਰਹੇ ਹੋ। ਇਹਨਾਂ ਨੂੰ ਐਵੇਂ ਸਿਕਿਉਰਿਟੀ ਬਿਨਾਂ ਗੱਲ ਤੋਂ ਦਿੱਤੀ ਵੀ ਹੈ, ਜਦੋਂ ਪਤਾ ਦੋਨੇ ਮੈਂਟਲੀ ਅਪਸੈਟ ਨੇ, ਇਹਨਾਂ ਦੀ ਗੱਲ ਦੇ ਵਿੱਚ ਦਮ ਨਹੀਂ ਹੁੰਦਾ, ਦੋਗਲੇ ਨੇ ਬੰਦੇ ਦੋਨੇ ਇਹ, ਇਹਨਾਂ ਨੂੰ ਸਿਕਿਉਰਿਟੀ ਦੇਣ ਨੂੰ ਕੀ ਆ? ਇਹਨਾਂ ਤੋਂ ਸਿਕਿਉਰਿਟੀ ਵਾਪਸ ਲਓ। ਜਦੋਂ ਤੁਸੀਂ ਦੋਨੇ ਜਣੇ ਹੋ ਚਵਲੋ ਵੀਡੀਓ ਪਾਉਂਦੇ ਹੋ, ਮਾੜਾ ਥੱਲੇ ਕਮੈਂਟ ਵੀ ਦੇਖ ਲਿਆ ਕਰੋ, ਲੋਕ ਕਿੰਨੀਆਂ ਲਾਹਨਤਾਂ ਪਾਈ ਜਾਂਦੇ ਹੁੰਦੇ ਨੇ ਕਿ ਜੇ ਸਾਡੇ ਸਾਹਮਣੇ ਹੋਵੇ ਤੈਨੂੰ ਤਾਂ ਹਰ ਦੋਨੇ ਜਾਣੇ ਇਕੱਲੇ ਵੀ ਕਿਤੇ ਵਗ ਜਾਓ ਨਾ, ਜਿੱਧਰੋਂ ਦੀ ਲੰਘੋਗੇ ਲੋਕਾਂ ਨੇ ਜੂਤ ਫੇਰਨੀ ਆ, ਜਿੱਧਰੋਂ ਦੀ ਲੰਘੋਗੇ, ਜਿੱਧਰ ਤੁਹਾਡੀ ਇੱਛਾ ਜਾਂਦੇ ਨਹੀਂ ਪਤਾ ਲੋਕ ਜੂਤ ਫੇਰਨਗੇ। ਕਮੈਂਟ ਪੜ੍ਹ ਲਿਆ ਕਰੋ ਥੱਲੇ। ਬਾਕੀ ਇਹਨਾਂ ਲਾਹਨਤੀਆਂ ਨੂੰ ਕਮੈਂਟ ਦੇ ਵਿੱਚ ਆਪਦੇ ਹਿਸਾਬ ਨਾਲ ਲਾਹਨਤਾਂ ਤੁਸੀਂ ਪਾਈ ਜਾਈਓ। ਬਹੁਤ ਬਹੁਤ ਧੰਨਵਾਦ।